ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ 2 ਸੂਈਆਂ ਤੇ 2 ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ, ਜਿੱਥੋਂ ਵੀ ਲੈਣਾ ਵਾ। ਜ਼ਰੂਰੀ ਨਹੀਂ ਇੱਥੋਂ ਹੀ, ਜਿੱਥੋਂ ਵੀ ਪਸ਼ੂ ਲੈਣਾ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਵੀਰ ਜੀ।
ਠੀਕ ਆ।
ਹਾਂਜੀ।
ਅੱਜ 2 ਸੂਈਆਂ ਤੇ 2 ਗੱਭਣਾਂ ਹਨਾ?
ਦੋ ਭਾਜੀ ਗੱਭਣਾਂ, ਨਿੱਕੇ ਨਿੱਕੇ ਭਾਅ ਭਾਜੀ ਅੱਜ।
ਅੱਛਾ।
ਹਾਂਜੀ।
ਤੇ ਇਹ ਆ ਵੀ ਚਲੋ ਵੇਚ ਚਾ ਕੇ
ਆਪਣੀਆਂ ਬਾਕੀ ਭਾਜੀ ਇੱਥੇ ਵੇਚ ਆ ਕੇ ਗੱਭਣ ਪਾਸ ਕਰਕੇ ਤੇ ਸੂਈ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਇੱਦਾਂ ਹੀ ਕਰ ਲਈਏ।
ਇਹ ਭਾਜੀ ਗੱਭਣ ਜੋ ਵੈੜ
ਥਣ ਇਹਦੇ ਦੇਖ ਸਕਦੇ ਆ ਆਪਾਂ, ਚੰਗੇ ਗੈਪ ਤੇ ਆ।
ਤੇ ਬਾਅਦ 4-5 ਦਿਨ ਭਾਜੀ ਖੜਦੀ ਜੇ ਵੈੜ।
ਤੋਰ ਦੋ ਫਿਰ।
ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਭਾਜੀ 15 ਕਿਲੋ ਚਵਾਊਗੀ, 14-15 ਕਿਲੋ।
ਠੀਕ ਹੈ ਜੀ।
ਬਾਕੀ ਵੱਡੀ ਵੈੜ ਰਾਜੀ ਭਾਈ ਸਾਹਮਣੇ।
ਜੰਮੀ ਪਲੀ ਚੰਗੀ ਆ, ਰਾਜੀ ਆ ਪੂਰੀ ਅੱਤ। ਅਜੇ ਭਲਾ ਭੁਲਾ ਹਵਾਨੇ ਤੇ ਪੈਣ ਦੀਆਂ ਵਾ, ਇੱਕ ਪਾਸੇ ਭਲਾ ਹੈਗੀਆਂ, ਆਪਾਂ ਦੇਖ ਸਕਦੇ ਹਾਂ।
ਬਾਕੀ ਭਾਜੀ ਹਜੇ ਬਣੂਗੀ ਵੱਛੀ।
ਠੀਕ ਹੈ ਜੀ।
ਹਾਂਜੀ, ਭਲ ਭੁਲ ਪਈ ਥੋੜੀ ਜੀ। ਬਾਕੀ ਭਾਜੀ ਸੂਣ ਤੱਕ ਚੰਗੀ ਬਣ ਜੂਗੀ ਵੈੜ।
ਅਜੇ ਤਿਆਰ ਹੋਣੀ ਆ, ਅਜੇ ਪੁੜੀਆਂ ਵੱਲ ਵੇਖੀ ਤਾਂ ਅਜੇ ਇਹਨੇ ਲੈ ਜਾਣਾ ਟਾਈਮ ਇਹਨੇ ਸੂਣ ਚ।
ਟਾਈਮ ਲੈਂਦੀ ਆ। ਹਾਂਜੀ।
ਚੰਗੀ ਖੁੱਲ ਜੂਗੀ ਸੂਣ ਤੱਕਰ।
ਹਾਂਜੀ, ਬਾਕੀ ਭਾਜੀ ਹੈਗੀ ਇਦਾਂ ਹੀ ਠੰਡੀ ਠੰਡੀ ਆ, ਥੋੜਾ ਡਰਦੀ ਆ।
ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਛੋਟਾ ਮੁੱਲ 38,000 ਕਰਦੇ ਜੋ, 36,000 ਦੇ ਦਈਏ।
35 ਦੇ ਦਈਏ।
34,000 ਦੀ ਭਾਜੀ ਦੇ ਦਾਂਗੇ।
ਅੱਛਾ, 34 ਦੀ ਦੇ ਦੋਗੇ।
ਕਰਦਾ ਕੋਈ ਨਹੀਂ, ਬਾਕੀ ਮੌਕੇ ਤੇ ਭਾਜੀ ਮਾਣ ਤਾਣ।
ਠੀਕ ਹੈ ਜੀ।
ਹਾਂਜੀ।
ਤੇ ਆਹ ਬਿਨਾਂ ਬੱਚੇ ਤੋਂ ਜੇ?
ਇਹ ਭਾਜੀ ਬਿਨਾਂ ਬੱਚੇ ਦਾ ਆਖੋ ਠੰਡੀ ਠੰਡੀ ਹੋਈ ਵੈੜ। ਦੁੱਧ ਭਾਈ ਇਹ 7 ਕਿਲੋ ਤਿਆਰ ਜੋ ਹੋਊ, 8 ਭਾਈ 7 ਕਿਲੋ ਮੰਨਿਓ ਦੁੱਧ।
ਹੈਗਾ 7 ਕਿਲੋ। ਠੀਕ ਹੈ ਜੀ।
ਹਾਂਜੀ। ਬਾਕੀ ਜਰਸੀ ਹੈ ਭਾਜੀ ਵੈੜ। ਬਾਕੀ ਭਾਈ ਇਹ ਥੱਲੇ ਜਿੱਥੇ ਮਰਜ਼ੀ ਬਹਿ ਜਾਓ, ਥੋੜਾ ਡਰਦੀਆਂ ਥੋੜਾ ਜਿਹਾ, ਜਿੱਥੇ ਮਰਜ਼ੀ ਬਹਿ ਜਾਓ।
ਲੈ ਜਾਓ ਜੀ।
ਹਾਂ, ਦੇਖ ਸਕਦੇ ਜੀ।
ਥਣ ਥੁਣ ਵਿਖਾ ਦਿਓ ਭਾਜੀ, ਬਹੁਤ ਚੰਗਾ ਲੱਗਾ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਈ ਦੇ ਦਈਏ 15,000 ਦੀ।
ਕਰ ਦੋ ਕੋਈ ਹਜ਼ਾਰ ਖੰਡ ਦਾ ਮਾਨ ਹੋਰ।
13,000 ਦੀ ਭਾਜੀ ਦੇ ਦਾਂਗੇ।
ਅੱਛਾ, 13,000 ਦੀ ਦੇ ਦੋਗੇ।
500 ਛੋਟ ਕਰਦਾ ਹੋਰ, ਬਾਕੀ ਕੋਈ ਨਹੀਂ ਭਾਜੀ, ਫੋਨ ਲਾਏ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਚਲੋ ਸਾਂਭਣ ਵਾਲੀ ਆ ਗਾਂ, ਥੋੜੀ ਲਿੱਸੀ ਆ।
ਸਾਂਭਣ ਵਾਲੀ ਓ ਆਈ ਭਾਈ ਜਰਸੀ ਹੈ ਵੈੜ, ਥਣ ਥੁਣ ਵੀ ਵਿਖਾ ਦਿਓ।
ਤੇ ਆ ਥਣ ਇਹਦੇ ਘਰੇ ਦੇਖ ਸਕਦੇ, ਬੜਾ ਕਮਾਲ ਦਾ ਥਣ ਆ।
ਹਾਂਜੀ।
ਹੈਗੀ ਆ ਵੀ ਬੱਚੇ ਤੋਂ ਬਿਨਾਂ ਹੀ ਆ।
ਬੱਚੇ ਤੋਂ ਬਿਨਾਂ। ਇਹ ਥੱਲੇ ਭਾਈ ਦੋ 7 ਕਿਲੋ ਲਾਵੇ ਕੋਈ ਪੱਕਾ ਆਪਣਾ।
ਅੱਛਾ।
ਹਾਂਜੀ, ਥਣ ਥੁਣ ਵਿਖਾ ਦਿਓ। ਬਾਕੀ ਭਾਜੀ ਆਹ ਨਾ ਅਗਲੇ ਥਾਂ ਤੇ ਨਾ ਥੋੜੀ ਝੀੜ ਜੀ ਲੱਗੀ ਹੈ, ਪੱਕੇ ਥਾਂ ਬੈਠੀ ਰਹੀ ਜੋ।
ਠੀਕ ਠੀਕ ਹੈ ਜੀ।
ਹਾਂਜੀ, ਬਾਕੀ ਵੰਗਾ ਪਾਉਣਾ ਪਾਓ, ਬਾਕੀ ਇਦਾਂ ਹੀ ਠੰਡੀ ਠੁੰਡੀ ਜੋ ਆਖੋ, ਜਿੱਦਾਂ ਮਰਜ਼ੀ ਇਹ ਥੱਲੇ ਬਹਿ ਜਾਓ ਆਖੋ।
ਹਾਂ, ਠੀਕ ਹੈ, ਤੋਰ ਦੋ ਫਿਰ।
ਹਾਂਜੀ, ਬਾਕੀ ਇਹ ਵੀ ਜਰਸੀ ਪਲੀ ਜੁੜੀ ਵੈੜ ਜੋ ਭਾਜੀ। ਇਹ ਦੋਵੇਂ ਭਾਜੀ ਗਾਂ ਬਣੀਆਂ ਇਹ ਵੀ ਜੋ।
ਠੀਕ ਹੈ।
ਹਾਂਜੀ।
ਤੇ ਬਾਕੀ ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ ਤੇ ਭਾਵੇਂ ਕੋਈ ਥੋੜੇ ਮੁੱਲ ਵਾਲੀ ਆ, ਚਵਾਈ ਆਪਣੇ ਅਗਲੇ ਦੇ ਘਰੋਂ ਹੀ ਕਰਕੇ ਖੜਿਆ ਕਰੋ, ਜਿੱਥੋਂ ਵੀ ਲੈਣੀ ਆ, ਇੱਥੋਂ ਲੈਣੀ ਆ ਤੇ ਇੱਥੇ ਦੋ ਟਾਈਮ ਚਵਾਈ ਕਰਕੇ ਖੜੋ।
ਇਹ ਵੀ ਭਾਈ ਜਿੱਥੇ ਮਰਜ਼ੀ ਆਖੋ ਬਹਿ ਜਾਓ, ਹੈਗੀ ਠੰਡੀ ਠੰਡੀ ਜੇ। ਆਹ ਥਣ ਬਹੁਤ ਚੰਗਾ ਲੱਗਾ ਜੀ।
ਠੀਕ ਹੈ ਜੀ।
ਬਾਕੀ ਭਾਜੀ ਫੇਸ ਕੁਆਲਿਟੀ ਬੜੀ ਚੰਗੀ ਲੱਗੀ ਵੈੜ ਨੂੰ। ਛੋੜਾ ਜਿਹਾ ਮੂੰਹ ਲੱਗਾ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਹੈ ਸੋਹਣੀ ਆ, ਜੰਮੀ ਪਲੀ ਆ।
ਹਾਂਜੀ, ਬਾਕੀ ਪਲੀ ਜੁੜੀ ਭਾਈ, ਸਾਂਭੀ ਸੁੰਭੀ ਚੰਗੀ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਦੇ ਦਈਏ ਭਾਜੀ 15 ਦੀ।
ਵੇਖ ਲਓ, ਕਰ ਦੋ ਮਾਣ ਤਾਨ ਥੋੜਾ।
13 ਦੀ ਇਹ ਵੀ ਭਾਜੀ ਦੇ ਦਾਂਗੇ।
ਅੱਛਾ, ਇਹ ਵੀ 13 ਦੇ ਦੇਣੀ।
12,000 ਦੀ ਭਾਜੀ ਦੇ ਦਾਂਗੇ। ਕੋਈ ਨਹੀਂ ਕਰਦਾ ਮੌਕੇ ਤੇ ਮਾਨ ਤਾਨ।
ਠੀਕ ਹੈ ਜੀ।
ਇਹ ਭਾਜੀ ਪਹਿਲਾਂ ਸੂਣੀ ਜੇ ਵੈੜ, ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਸੂਣੀ ਆ।
ਹਾਂਜੀ, ਸਿੰਗ ਆ ਆਖ ਭਾਜੀ ਨੱਕ ਦਾ ਸ਼ੁਰੂ ਤੋਂ ਨਹੀਂ ਹੈਗਾ ਜਮਾਂਦਰੂ।
ਇਹ ਆ ਨੱਕ ਇਹਦਾ ਕਈ ਵਾਰੀ ਨੱਥ ਪਾਉਣ ਲੱਗਿਆ ਕਈ ਵੱਢ ਦਿੰਦੇ ਇਸ ਤਰ੍ਹਾਂ।
ਹਾਂਜੀ ਹਾਂਜੀ, ਇਦਾਂ ਹੈਗਾ ਜੋ। ਬਾਕੀ ਭਾਈ ਦਿਨ 10 ਲੈ ਜੂ ਵੱਛੀ।
ਕਿਤੇ ਛੋਟੀ ਹੁੰਦੀ ਦਾ ਹੀ ਹੋਇਆ ਵਾ, ਪੱਕਾ ਆਇਆ ਨੱਕ ਉੱਥੋਂ।
ਹਾਂਜੀ। ਬਾਕੀ ਭਾਈ ਸਿੰਗ ਕਟਾਉਣ ਵਾਲੇ ਦਾ ਬੰਦਾ ਹੀ ਨਹੀਂ ਆਇਆ ਅੱਜ ਸਿੰਗਾਂ ਵਾਲਾ। ਬਾਕੀ ਇਹ ਵੀ ਇਦਾਂ ਹੀ ਹੈ, ਠੰਡੀ ਠੰਡੀ ਹੈ, ਜਿੱਥੇ ਮਰਜ਼ੀ ਬਹਿ ਜਾਓ।
ਸੂਆ ਇਹਨੇ ਪਹਿਲਾਂ ਹੀ ਸੂਣਾ ਵਾ। ਇਹ ਆ ਵੀ ਸਿੰਗ ਕਿਸੇ ਨੇ ਦਿਖਾਏ ਨਹੀਂ ਇਹਦੇ, ਉਸ ਤਰ੍ਹਾਂ ਰੰਗ ਰੂਪ ਦੀ ਚੰਗੀ ਹੈ।
ਹਾਂਜੀ।
ਆਹ ਦੇਖ ਸਕਦੇ ਜੀ। ਬਾਕੀ ਗੁਲਾਬੀ ਰੰਗ ਦਾ ਥਣ ਆ ਇਹਦਾ ਵੀ। ਤੇ ਇਹ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਬਾਕੀ ਦੁੱਧ ਭਾਜੀ 10 ਤੋਂ ਬਾਹਰ ਜਾਂ 10 ਕਿਲੋ ਚਵਾਈ ਜਾਊ ਵੈੜ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ ਭਾਜੀ 22,000 ਦੀ।
20 ਦੀ ਪੂਰੇ ਦੇ ਦਈਏ।
ਪੂਰੇ 18,000 ਦੀ ਭਾਈ ਦੇ ਦਾਂਗੇ ਵੈੜ।
ਅੱਛਾ, 18,000 ਦੀ ਦੇ ਦੋਗੇ।
ਹਾਂਜੀ, ਕੋਈ ਉਹ ਭਾਈ 10 ਕੁ ਦਿਨ ਨੂੰ ਸਾਂਭ ਲਏ ਕੋਈ ਵੈੜ ਨੂੰ।
ਠੀਕ
ਬਾਕੀ ਠੰਡੀ ਸੀ ਵਲੈਤਨ ਵੈੜ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ।
ਬਾਕੀ ਭਾਈ ਸੂਈਆਂ ਸਵਾਈਆਂ ਆਪਣੀਆਂ ਚੈੱਕ ਬਾਅਦ ਤਸੱਲੀ ਕਰਕੇ ਗੱਭਣਾਂ ਵੀ ਇੱਥੇ ਪਾਸ ਕਰਕੇ ਖੜਿਆ ਕਰਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਵਾ ਵੀ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਤੇ ਵੇਖ ਕੇ ਖੜੋ ਜੀ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।